ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਪੈਰੋ ਸ਼ਾਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਬਾਈ ਕੁਲਦੀਪ ਸਿੰਘ ਦੇ ਖੇਤ ਆਏ ਸੀ। ਇਹਨਾਂ ਨੇ ਆਪਣੀ ਚਾਂਦ ਹਾਈਬ੍ਰਿਡ ਸੀਡ ਕੰਪਨੀ ਦੀ ਗੋਲਡਨ ਗਿਆਰਾਂ ਤੇਤੀ ਵੈਰਾਈਟੀ ਲਾਈ ਆ। ਸੋ ਬਾਈ ਕੁਲਦੀਪ ਜੀ ਨਾਲ ਗੱਲਬਾਤ ਕਰਦੇ ਆ, ਵੈਰਾਈਟੀ ਇਹਨਾਂ ਨੂੰ ਕਿਵੇਂ ਲੱਗੀ, ਪਹਿਲੀ ਵਾਰ ਲਾਈ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ, ਤੁਹਾਡਾ ਨਾਂ?
ਕੁਲਦੀਪ ਸਿੰਘ, ਪਿੰਡ ਪੇਰੋ ਸ਼ਾਹ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਬਲਾਕ ਸ੍ਰੀ ਹਰਗੋਬਿੰਦਪੁਰ।
ਤੇ ਮੋਬਾਈਲ ਨੰਬਰ ਜੀ ਆਪਣਾ?
ਸਤਾਨਵੇਂ ਸੱਤ ਅਠਾਨਵੇਂ ਅਠਾਰਾਂ ਪੰਜ ਸੈਂਤੀ, ਸਤਾਨਵੇਂ ਸੱਤ ਅਠਾਨਵੇਂ ਅਠਾਰਾਂ ਪੰਜ ਸੈਂਤੀ।
ਇਹ ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਜੀ, ਗੋਲਡਨ ਗਿਆਰਾਂ ਤੇਤੀ?
ਪਹਿ ਪਹਿਲੀ ਵਾਰੀ ਲਾਈ, ਪਹਿਲੀ ਵਾਰੀ।
ਤੇ ਕਿਵੇਂ ਲੱਗੀ ਜੀ ਵੈਰਾਈਟੀ ਤੁਹਾਨੂੰ?
ਵੈਰਾਈਟੀ ਅਜੇ ਤੱਕ ਤੇ ਬਹੁਤ ਵਧੀਆ ਲੱਗੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੇ ਖਰਚਾ ਖੁਰਚਾ ਜੀ ਕੋਈ?
ਖਰਚਾ ਕੋਈ ਜ਼ਿਆਦਾ ਨਹੀਂ।
ਯੂਰੀਆ ਕਿੰਨਾ ਲਾਇਆ ਜੀ?
ਇੱਕ ਕਟਾ।
ਇੱਕ ਗੱਟਾ ਯੂਰੀਆ ਜੀ।
ਹਾਂ, ਇੱਕ ਬੋਰਾ।
ਤੇ ਜ਼ਮੀਨਾਂ ਆਪਣੀਆਂ ਵਧੀਆ ਬਾਈ ਜੀ?
ਹਾਂ, ਜ਼ਮੀਨ ਵਧੀਆ।
ਜ਼ਮੀਨ ਡਾਕਰ ਆ ਪੂਰੀ?
ਡਾਕਰ।
ਤੇ ਕੋਈ ਬਿਮਾਰੀ ਜੀ ਇਹਨੂੰ, ਝੰਡਾ ਪੱਤਾ?
ਕੋਈ ਕੋਈ ਝੰਡਾ ਨਹੀਂ, ਕੋਈ ਦੂਜਾ ਪੱਤਾ ਨਹੀਂ, ਕੋਈ ਇਹਨੂੰ ਝੁਲਸ ਰੋਗ ਨਹੀਂ, ਕੋਈ ਦੂਜਾ ਰੋਗ ਨਹੀਂ, ਕੁਛ ਨਹੀਂ।
ਤੇ ਝਾੜ ਤੁਹਾਨੂੰ ਕਿਵੇਂ ਲੱਗਦਾ ਜੀ?
ਝਾੜ ਮੈਨੂੰ ਤੇ ਤੀਹ ਤੋਂ ਪਲੱਸ ਲੱਗਦਾ, ਗਾੜੀ ਵੇਖੋ ਹੁਣ ਸਮੇਂ ਤੇ ਆ।
ਹਾਂਜੀ ਹਾਂ। ਤੇ ਮੁੰਜਰ ਵਗੈਰਾ, ਬੂਟਾ ਵਗੈਰਾ ਵਧੀਆ ਮਾਰਿਆ ਜੀ?
ਬੂਟਾ ਵਧੀਆ, ਚੌਦਾਂ ਪੰਦਰਾਂ ਨਾਲੀਆਂ, ਵੀਹ ਨਾਲੀਆਂ ਹੋਣੀਆਂ ਮੇਰੇ ਹਿਸਾਬ ਨਾਲ।
ਠੀਕ ਹੈ।
ਮੁੰਜਰ ਫੁੱਟ ਦੇ ਫੁੱਟ ਦੀ ਮੁੰਜਰ ਆ।
ਤੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਕਹਿੰਦਾ ਵੀ ਵਧੀਆ ਫਸਲ ਵਾ, ਹਾਂਜੀ, ਖਰਚਾ ਘੱਟ, ਆਮਦਨ ਜ਼ਿਆਦਾ।
ਠੀਕ ਹੈ ਬਾਈ ਜੀ, ਕੁਲਦੀਪ ਸਿੰਘ ਜੀ ਨਾਲ ਗੱਲਬਾਤ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ।